ਇਹ ਖਜਲਾ ਮਠਿਆਈ ਆ, ਅਸੀਂ ਉਹ ਦੁਕਾਨ ਤੇ ਪਹੁੰਚੇ, ਦੇਖੋ ਇਹਦਾ ਹਾਲ। ਇਹ ਬਾਈ ਜੀ ਦੱਸਦੇ ਨੇ ਵੀ ਮੀਂਹ ਦੇ ਨਾਲ ਖਰਾਬ ਹੋ ਗਈ। ਤਾਂ ਉੱਥੇ ਹੀ ਦੇਖੋ ਤੁਸੀਂ ਬਾਈ ਜੀ ਇਹਨੂੰ ਫਿਰ ਤੁਸੀਂ ਨਸ਼ਟ ਕਾਹਤੇ ਨਹੀਂ ਕੀਤਾ, ਇੱਥੇ ਕਾਹਤੇ ਰੱਖੀ ਬੈਠੇ ਹੋ ਤੁਸੀਂ? ਮੈਂ ਤੁਹਾਨੂੰ ਇਹ ਪੁੱਛ ਰਿਹਾ, ਪੰਜਾਬੀ ਹੋ ਜਾਂ ਤੁਸੀਂ ਮੁਸਲਮਾਨ? ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਸੀਂ ਗੰਦ ਦੇਖੇ?
ਵੀਰ ਜੀ, ਗਰਮੀ ਇੰਨਾ ਪੈ ਰਿਹਾ, ਦੇਖੋ ਗਰਮੀ ਸੌਦਾ ਤਾਜ਼ਾ ਮਾਲ ਹੈ, ਸਾਰਾ ਛੱਟ ਰਿਹਾ ਜੀ।
ਕਿਉਂ ਤੁਸੀਂ ਇੱਥੇ ਆਪਣੀ ਜਾਨ ਨੂੰ ਖਤਰੇ 'ਚ ਪਾਉਂਦੇ ਹੋ? ਤੁਹਾਨੂੰ ਇਹ ਪਤਾ ਜਿਹੜੀਆਂ ਦੁਕਾਨਾਂ ਤੇ ਮਠਿਆਈਆਂ, ਰੰਗ ਬਰੰਗੀਆਂ ਮਠਿਆਈਆਂ ਤੁਹਾਡਾ ਮਨ ਮੋਹੁੰਦੀਆਂ ਨੇ, ਉਹ ਜਦੋਂ ਬਣਦੀਆਂ ਨੇ ਕਿਵੇਂ ਬਣਦੀਆਂ ਨੇ? ਇਹ ਬਾਈ ਜੀ ਦੱਸ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਜੇ ਦੇਖਿਆ ਜਾਵੇ ਤਾਂ ਇਹ ਦੇਖੋ ਸਾਰਾ ਕੁਝ ਨੰਗਾ ਪਿਆ। ਦੇਖੋ ਇਹ ਸਮੋਸੇ ਤੁਸੀਂ ਚਾਅ ਨਾਲ ਖਾਣੇ ਨੇ।
ਅਜੀ ਬਣਾਇਆ ਨਹੀਂ ਹੈਗਾ, ਦੇਖੋ ਤਾਜ਼ਾ ਹੁੰਦਾ।
ਨਹੀਂ ਬਣਾਇਆ ਤਾਂ ਨਹੀਂ ਸੀਗਾ ਪਰ ਬਾਈ ਜੀ ਐਂ ਕਰੋ, ਸਾਡੇ ਸਾਹਮਣੇ ਸੁੱਟੋ।
ਤਾਜ਼ੀ ਪਈ ਆ।
ਚਲੋ ਆਓ, ਚਲੋ। ਪਾਲਕ ਤੁਸੀਂ ਖਾਣੀ ਹੈ ਮਿੱਤਰੋ, ਤੁਸੀਂ ਬਹੁਤ ਸਵਾਦ ਨਾਲ ਖਾਣੀ ਹੈ ਕਿਉਂਕਿ ਇਹਦੇ ਵਿੱਚ ਮਸਾਲੇ ਪਾਏ ਜਾਣੇ ਨੇ, ਤੁਹਾਨੂੰ ਟੇਸਟ ਲੱਗਣੀ ਹੈ ਇਹ। ਉਹ ਪਾਲਕ ਹੈ। ਪੰਜਾਬ ਦੇ ਨੌਜਵਾਨੋ, ਤੁਸੀਂ ਤਕੜੇ ਹੋਣਾ ਖਾ ਕੇ, ਤੇ ਆਹ ਪਨੀਰ ਖਾ ਕੇ ਤੁਸੀਂ ਤਕੜਾ ਹੋਣਾ। ਆਹ ਦੇਖੋ ਆਹ ਪਨੀਰ, ਆਹ ਦੇਖੋ ਆਹ ਪਨੀਰ ਖਾਣਾ ਤੁਸੀਂ। ਓ ਹੋ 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 ਓ ਭਾਈ ਕੈਮਰਾਮੈਨ ਨੇੜੇ ਹੋ ਕੇ ਦਿਖਾ ਯਾਰ। ਓ ਰੱਬਾ, ਅਸੀਂ ਮਰ ਗਏ ਪੰਜਾਬੀ, ਕਿਉਂ ਮਰ ਗਏ ਅਸੀਂ ਪੰਜਾਬੀ? ਉੱਲੀ ਇਹ ਦੇਖੋ ਤੁਸੀਂ ਛਪਾਰ ਮੇਲੇ ਤੇ ਜਿਹੜਾ ਗੰਦ ਆ ਦੇਖੋ, ਅਸੀਂ ਆਪਣੇ ਹੱਥੀਂ ਸਟਾਇਆ ਵਾ। ਆ ਚੱਲੇ ਸਿੱਟਣ, ਦੇਖੋ ਇੰਨਾ ਗੰਦ ਮਿੱਤਰੋ ਤੁਸੀਂ ਖਾਣਾ ਸੀ ਜੇ ਅਸੀਂ ਨਾ ਆਉਂਦੇ। ਚਮਕ ਧਮਕ ਦੇਖ ਕੇ, ਰੰਗ ਬਰੰਗੀਆਂ ਮਠਿਆਈਆਂ ਦੇਖ ਕੇ ਤੁਸੀਂ ਨਾ ਭਰਮਾਏ ਜਾਓ। ਇਹੀ ਮਠਿਆਈਆਂ ਤੁਹਾਡੇ ਬੱਚਿਆਂ ਦੀ ਮੌਤ ਦਾ ਕਾਰਨ ਬਣਨੀਆਂ ਨੇ। ਜਿਹੜੀਆਂ ਅੱਗੇ ਦੁਕਾਨਾਂ ਲੱਗੀਆਂ ਹੋਈਆਂ ਨੇ, ਦਸ ਦਸ ਵੀਹ ਵੀਹ ਦੁਕਾਨਾਂ, ਜਿਨ੍ਹਾਂ ਦੇ ਕਹਿੰਦੇ ਨੇ ਅਸੀਂ ਸਤਾਈ ਸਤਾਈ ਪੱਚੀ ਪੱਚੀ ਲੱਖ ਰੁਪਇਆ ਕਿਰਾਇਆ ਦੇਣਾ ਵਾ, ਉਹ ਕਿਰਾਇਆ ਕਿੱਥੋਂ ਕੱਢਣਾ? ਅਸ ਨੂੰ ਗਲੀਆਂ ਹੋਈਆਂ ਚੀਜ਼ਾਂ ਖਿਲਾ ਕੇ ਕੱਢਣਾ। ਇਹ ਖਜਲਾ ਮਠਿਆਈ ਆ, ਅਸੀਂ ਉਹ ਦੁਕਾਨ ਤੇ ਪਹੁੰਚੇ, ਦੇਖੋ ਇਹਦਾ ਹਾਲ। ਇਹ ਬਾਈ ਜੀ ਦੱਸਦੇ ਨੇ ਵੀ ਮੀਂਹ ਦੇ ਨਾਲ ਖਰਾਬ ਹੋ ਗਈ, ਮੀਂਹ ਦੇ ਨਾਲ ਖਰਾਬ ਹੋ ਗਈ। ਜਿੱਥੇ ਇੰਨੀ ਜ਼ਿਆਦਾ ਜ਼ਿਆਦਾ ਇਹ ਜਿਹੜਾ ਕਿਰਾਇਆ ਦਿੰਦੇ ਨੇ, ਤਾਂ ਉੱਥੇ ਹੀ ਦੇਖੋ ਤੁਸੀਂ ਬਾਈ ਜੀ ਇਹਨੂੰ ਫਿਰ ਤੁਸੀਂ ਨਸ਼ਟ ਕਾਹਤੇ ਨਹੀਂ ਕੀਤਾ, ਇੱਥੇ ਕਾਹਤੇ ਰੱਖੀ ਬੈਠੇ ਹੋ? ਇੱਥੇ ਕਾਹਤੇ ਰੱਖੀ ਬੈਠੇ ਹੋ? ਯਾਰ ਸਾਡੇ ਆਏ ਤੇ ਸਿੱਟਣੀ ਸੀ। ਦੇਖੋ ਤੁਸੀਂ ਬਾਈ ਜੀ ਹੁਣੀ ਕਿਵੇਂ ਇਹ ਜਿਹੜਾ ਦੇਖੋ ਬਾਈ ਜੀ, ਅਸੀਂ ਆਉਂਦੇ ਇੱਥੇ ਮੇਲੇ ਤੇ, ਥੋੜਾ ਜਿਹਾ ਧਿਆਨ ਨਾਲ ਆਇਆ ਕਰੋ, ਸਿਹਤ ਨਾਲ ਖਿਲਾਵੜ ਹੋ ਰਿਹਾ ਵੱਡੇ ਪੱਧਰ ਤੇ। ਕਿਉਂ ਤੁਸੀਂ ਇੱਥੇ ਆਪਣੀ ਜਾਨ ਨੂੰ ਖਤਰੇ 'ਚ ਪਾਉਂਦੇ ਹੋ? ਤੁਹਾਨੂੰ ਇਹ ਪਤਾ ਜਿਹੜੀਆਂ ਦੁਕਾਨਾਂ ਤੇ ਮਠਿਆਈਆਂ, ਰੰਗ ਬਰੰਗੀਆਂ ਮਠਿਆਈਆਂ ਤੁਹਾਡਾ ਮਨ ਮੋਹੁੰਦੀਆਂ ਨੇ, ਉਹ ਜਦੋਂ ਬਣਦੀਆਂ ਨੇ ਕਿਵੇਂ ਬਣਦੀਆਂ ਨੇ? ਤੁਹਾਨੂੰ ਇਹ ਪਤਾ ਜਿਹੜੀਆਂ ਖਜਲਾ ਮਠਿਆਈ ਆ, ਜਦੋਂ ਤੁਸੀਂ ਇਹਨੂੰ ਦੁਕਾਨ ਤੇ ਪਈ ਨੂੰ ਦੇਖਦੇ ਹੋ ਤਾਂ ਤੁਹਾਡਾ ਮਨ ਮੋਹ ਲੈਂਦੀ ਆ, ਪਰ ਇਹਨੂੰ ਬਣਦੀ ਨੂੰ ਦੇਖਿਆ ਤੁਸੀਂ, ਇਹਦੇ ਹਾਲਾਤ ਦੇਖੇ? ਕਿਉਂ ਤੁਸੀਂ ਬੱਚਿਆਂ ਨੂੰ ਘਰੇ ਕਿਉਂ ਨਹੀਂ ਬਣਾ ਕੇ ਖਿਲਾਉਂਦੇ? ਕਿਉਂ ਨਹੀਂ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਵਧੀਆ ਵਧੀਆ ਪਕਵਾਨ ਬਣਾ ਕੇ ਖਿਲਾਓ? ਮੇਲੇ ਤੇ ਆਓ, ਸਿਰਫ ਬਾਬੇ ਦਾ ਮੱਥਾ ਟੇਕੋ, ਘਰ ਨੂੰ ਜਾਓ। ਆਹ ਦੇਖੋ ਤੁਸੀਂ ਹਾਲਾਤ, ਇਹ ਹਾਲਾਤ ਹਾਲਾਤ ਨੇ ਇੱਥੇ ਦੇ। ਆਹ ਵੀ ਦੇਖੋ ਤੁਸੀਂ, ਇਹ ਬਾਈ ਜੀ ਦੱਸ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਜੇ ਦੇਖਿਆ ਜਾਵੇ ਤਾਂ ਇਹ ਦੇਖੋ ਸਾਰਾ ਕੁਝ ਨੰਗਾ ਪਿਆ। ਦੇਖੋ ਇਹ ਸਮੋਸੇ ਤੁਸੀਂ ਚਾਅ ਨਾਲ ਖਾਣੇ ਨੇ, ਤੁਸੀਂ ਬਹੁਤ ਖੁਸ਼ ਹੋ ਕੇ ਸਮੋਸੇ ਖਾਣੇ ਵੀ ਅਸੀਂ ਸਮੋਸੇ ਮੇਲੇ ਤੇ ਖਾਣ ਆਏ ਆ। ਦੇਖੋ ਤੁਸੀਂ ਹਾਲਾਤ ਦੇਖੋ ਯਾਰ, ਕੀ ਇੱਥੇ ਕੀ ਆ। ਆਹ ਦੇਖੋ ਤੁਸੀਂ, ਇਹ ਪਾਲਕ ਤੁਸੀਂ ਖਾਣੀ ਹੈ ਮਿੱਤਰੋ, ਤੁਸੀਂ ਬਹੁਤ ਸਵਾਦ ਨਾਲ ਖਾਣੀ ਹੈ ਕਿਉਂਕਿ ਇਹਦੇ ਵਿੱਚ ਮਸਾਲੇ ਪਾਏ ਜਾਣੇ ਨੇ, ਤੁਹਾਨੂੰ ਟੇਸਟ ਲੱਗਣੀ ਹੈ। ਇਹ ਉਹ ਪਾਲਕ ਹੈ, ਇਹ ਪਾਇਆ ਜਾਂਦਾ ਆ। ਇਹਨੂੰ ਦਿਖਾਓ, ਕੈਮਰਾਮੈਨ ਨੂੰ ਕਹੂੰ। ਸਮੋਸਿਆਂ ਦੇ ਵਿੱਚ ਆਲੂ ਪਾਈ ਜਾਂਦੇ ਨੇ ਜਿਹੜੇ ਕਿ ਇਸ ਟਾਈਮ ਨੰਗੇ ਰੱਖੇ ਪਏ ਨੇ, ਜਿਨ੍ਹਾਂ ਤੇ ਕਿ ਮੱਖੀਆਂ ਫਿਰ ਰਹੀਆਂ ਨੇ। ਤੇ ਆਹ ਮਿਰਚਾਂ ਤੁਸੀਂ ਖਾਣੀਆਂ ਨੇ ਮਿੱਤਰੋ। ਪੰਜਾਬ ਦੇ ਨੌਜਵਾਨੋ, ਤੁਸੀਂ ਤਕੜੇ ਹੋਣਾ ਖਾ ਕੇ, ਤੇ ਆਹ ਪਨੀਰ ਖਾ ਕੇ ਤੁਸੀਂ ਤਕੜਾ ਹੋਣਾ। ਆਹ ਦੇਖੋ, ਆਹ ਪਨੀਰ, ਆਹ ਦੇਖੋ, ਆਹ ਪਨੀਰ ਖਾਣਾ ਤੁਸੀਂ, ਆਹ ਰੰਗ ਬਰੰਗੀ ਮਠਿਆਈ ਖਾਣੀ ਆ। ਮੱਖੀਆਂ ਦੇਖੋ ਬਾਈ ਜੀ, ਮੱਖੀਆਂ ਦੇਖੋ ਇੱਥੇ। ਇਹਨੂੰ ਢੱਕ ਕੇ ਰੱਖੋ ਯਾਰ, ਆਏ ਨਾ ਨਾ ਕਰੋ, ਢੱਕ ਕੇ ਰੱਖੋ ਯਾਰ। ਜੇ ਅਸੀਂ ਆ ਗਏ ਤਾਂ ਹੁਣ ਤੁਸੀਂ ਸਾਡੇ ਆਏ ਤਾਂ ਥੋੜੀ ਕਰਨਾ।
ਮੀਂਹ ਦੀ ਸਾਡੀ ਮੱਤ ਮਾਰਦੀ ਆ, ਕੱਲ ਤੱਕ ਮੀਂਹ ਨਹੀਂ ਆਣਾ, ਬਾਕੀ ਥੋੜੀ ਮਰਜ਼ੀ ਹੈ।
ਆਹ ਗੋਭੀ ਦੇਖੋ ਲੈ, ਓ ਹੋ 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 ਬਾਈ, ਕੈਮਰਾਮੈਨ ਨੇੜੇ ਹੋ ਕੇ ਦਿਖਾ ਯਾਰ। ਓ ਰੱਬਾ, ਅਸੀਂ ਮਰ ਗਏ ਪੰਜਾਬੀ, ਕਿਉਂ ਮਰ ਗਏ ਅਸੀਂ ਪੰਜਾਬੀ? ਉੱਲੀ ਇਹਦੀ ਆ ਜਿਹੜਾ ਦੇਖੋ, ਉੱਲੀ ਲੱਗੀ ਗੋਭੀ ਦੇਖੋ ਤੁਸੀਂ, ਸਾਰੀ ਦਿਖਾ ਗੋਭੀ। ਯਾਰ ਕਿਉਂ ਅਸੀਂ ਗੰਦ ਖਾਂਦੇ ਆ? ਕਿਉਂ ਅਸੀਂ ਘਰੇ ਨਹੀਂ ਅਸੀਂ ਆਪਦਾ ਕੁਝ ਬਣਾ ਕੇ ਖਾਂਦੇ? ਕਿਉਂ ਅਸੀਂ ਮੇਲਿਆਂ ਦੀ ਇਹਦੀ ਰੰਗ ਬਰੰਗੀ ਜਿਹੜੀ ਇੱਥੇ ਰੰਗ ਕੀਤੇ ਜਾਂਦੇ ਨੇ, ਅਸੀਂ ਕਿਉਂ ਵਿਗੜਿਆ ਨਹੀਂ? ਜਿਹੜੀਆਂ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ ਨਾ, ਇਹ ਚੀਜ਼ਾਂ ਖਾ ਕੇ ਲੱਗਦੀਆਂ ਨੇ। ਅਸੀਂ ਜਦੋਂ ਹਸਪਤਾਲਾਂ 'ਚ ਜਾਂਦੇ ਹਾਂ, ਉੱਥੇ ਅਸੀਂ ਇਹ ਨਹੀਂ ਕਹਿੰਦੇ ਡਾਕਟਰਾਂ ਨੂੰ ਪੈਸੇ ਘੱਟ ਲੈ ਲਓ, ਅਸੀਂ ਦੇ ਕੇ ਆਉਂਦੇ ਹਾਂ। ਪਰ ਅਸੀਂ ਇਸ ਜਿਹੇ ਮੇਲਿਆਂ 'ਤੇ ਨਾ ਕਹਿੰਦੇ ਅਸੀਂ ਮੇਲਾ ਦੇਖ ਕੇ ਆਏ ਜੀ, ਨਜ਼ਾਰੇ ਲੁੱਟ ਕੇ ਆਏ ਆ, ਖਾ ਪੀ ਕੇ। ਬੇਬੇ ਕੀ ਲੈ ਕੇ ਆਉਣਾ ਜੀ? ਪੁੱਤ ਪਾਥੀ ਲੈ ਆਈ ਇੱਕ, ਬਹੁਤ ਸੋਹਣੀ ਚੀਜ਼ ਆ, ਮੇਰੇ ਪਸੰਦ ਦੀ ਆ। ਪਰ ਜਦੋਂ ਪਾਥੀ ਖਾ ਕੇ ਨਾ ਬੇਬੇ ਹਸਪਤਾਲ ਜਾਂਦੀ ਆ, ਸਭ ਤੋਂ ਪਹਿਲਾਂ ਫਿਰ ਉਹੀ ਪੁੱਤ ਐਂਬੂਲੈਂਸ ਨੂੰ ਫੋਨ ਕਰਦਾ ਵੀ ਮੇਰੀ ਬੇਬੇ ਹਰ ਹੀਲੇ ਬਚ ਜਾਵੇ, ਚਾਹੇ ਮੇਰੀ ਜ਼ਮੀਨ ਵਿਕ ਜਾਵੇ। ਜਦੋਂ ਪੁੱਤ ਇਹ ਗੱਲ ਕਹਿੰਦਾ ਨਾ ਕਿ ਬਾਪੂ ਮੇਰੇ ਤਾਂ ਅੰਦਰ ਇਨਫੈਕਸ਼ਨ ਹੋ ਗਈ ਪਤਾ ਨਹੀਂ ਕਾਹਤੇ, ਫਿਰ ਬਾਪੂ ਕੀ ਕਰਦਾ? ਆੜ੍ਹਤੀਏ ਨੂੰ ਪਹਿਲਾਂ ਫੋਨ ਕਰਦਾ ਵੀ ਮੇਰੇ ਪੁੱਤਰ ਦੀ ਜਾਨ ਬਚ ਜਾਵੇ ਪਰ ਮੇਰੇ ਪੁੱਤਰ ਨੂੰ ਕੁਛ ਨਾ ਹੋਵੇ। ਜੇ ਅਸੀਂ ਪਹਿਲਾਂ ਹੀ ਸੋਚ ਸਮਝ ਲਈਏ ਕਿਉਂ ਅਸੀਂ ਮਰਨਾ ਵਾ। ਇਹ ਜਿਹੜੀਆਂ ਮੇਲਿਆਂ ਤੇ ਅਸੀਂ ਤੁਹਾਨੂੰ ਵੱਡੀਆਂ ਦੁਕਾਨਾਂ ਦਿਖਾਈਆਂ ਨੇ, ਉਹ ਇੱਥੋਂ ਹੀ ਸਾਰਾ ਸਮਾਨ ਜਾਂਦਾ ਵਾ। ਉੱਥੇ ਤੁਸੀਂ ਚਮਕ ਧਮਕ ਦੇਖ ਕੇ ਭਰਮਾ ਜਾਂਦੇ ਹੋ। ਤੇ ਆਪਾਂ ਬਾਈ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਯਾਰ ਸਾਨੂੰ ਬਹੁਤ ਦੁੱਖ ਲੱਗਿਆ ਇਹ ਚੀਜ਼ ਦਾ। ਕਿੱਥੋਂ ਆਏ ਹੋ ਤੁਸੀਂ?
ਨਹੀਂ, ਇਮਰੇ ਕੋਲ।
ਮਲੇਰਕੋਟਲਾ। ਕੀ ਹੋ ਤੁਸੀਂ, ਪੰਜਾਬੀ ਹੋ, ਕੀ ਹੋ?
ਪੰਜਾਬੀ। ਸਾਡੇ ਦਾ ਸਾਡੇ ਦਾ ਮਤਲਬ ਕਿ ਜਾਸੀਨ।
ਕੀ ਨਾਮ ਤੁਹਾਡਾ? ਨਾਮ ਕੀ ਹੈ ਤੁਹਾਡਾ? ਹੈਂ?
ਜਾਸੀਨ।
ਜਾਸੀਨ ਸਿੰਘ।
ਹਾਂਜੀ, ਜਾਸੀਨ।
ਜਾਸੀਨ ਸਿੰਘ।
ਹਾਂ, ਜਾਸੀਨ ਜਾਸੀਨ।
ਕੀ ਹੈ ਤੁਹਾਡੇ ਕੋਲ? ਆਇਡੈਂਟੀ ਕਾਰਡ ਦਿਖਾ ਦਿਓ।
ਕਿਵੇਂ?
ਆਇਡੈਂਟੀ ਕਾਰਡ ਦਿਖਾ ਦਿਓ ਤੁਹਾਡਾ ਕੋਈ ਵੀ।
ਘਰੇ ਮੇਲਾ ਲਾਉਣ ਆਈ ਮੇਰੇ ਕੋਲੇ ਨੂੰ, ਮੇਰੇ ਕੋਲ ਜੀ।
ਹੈਂ? ਤੁਸੀਂ, ਮੈਂ ਤੁਹਾਨੂੰ ਇਹ ਪੁੱਛ ਰਿਹਾ, ਪੰਜਾਬੀ ਹੋ ਜਾਂ ਤੁਸੀਂ ਮੁਸਲਮਾਨ?
ਪੰਜਾਬੀ ਸਾਰੀ ਸਾਰੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਸੀਂ ਗੰਦ ਦੇਖਿਆ?
ਵੀਰ ਜੀ, ਗਰਮੀ ਇੰਨਾ ਪੈ ਰਿਹਾ, ਦੇਖੋ ਗਰਮੀ ਦਾ ਸੌਦਾ ਤਾਜ਼ਾ ਬਣਾ ਰਿਹਾ, ਸਾਰਾ ਛਿੱਟ ਰਿਹਾ ਸੀ, ਸਾਰਾ ਮੀਂਹ ਪੈ ਗਿਆ ਕੱਲ।
ਨਹੀਂ, ਫਿਰ ਤੁਸੀਂ ਸਾਡੇ ਆਉਣ ਤੇ ਕਹਿ ਰਹੇ ਹੋ ਸਿੱਟਣੇ ਆ, ਪਹਿਲਾਂ ਕਦੇ ਨਹੀਂ ਸਿੱਟੇ।
ਵੀਰ ਜੀ, ਕਿਵੇਂ ਜੀ? ਮੀਂਹ ਦਾ ਕਰਾ ਤੁਹਾਡੇ ਜੀ, ਅੱਜ ਕਾਰੀਗਰ ਆਏ ਨੇ।
ਨਹੀਂ, ਅੱਜ ਧੁੱਪ ਨਿਕਲ ਰਹੀ ਹੈ ਸਵੇਰ ਦੀ।
ਮੇਰੀ ਗੱਲ, ਅੱਜ ਕਾਰੀਗਰ ਆਏ ਵੀਰ ਜੀ ਮੇਰੀ, ਹੁਣ ਅਸੀਂ ਬਣਾਇਆ ਨਹੀਂ ਹੈਗਾ, ਦੇਖੋ ਤਾਜ਼ਾ ਹੁੰਦਾ ਉਹ ਦੇਖੋ ਖੰਡ ਤਾਜ਼ੀ ਪਈ ਆ, ਉਹ ਖਾਲਾ ਤਾਜ਼ਾ ਬਣ ਰਿਹਾ।
ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੋ ਤੁਸੀਂ। ਨਹੀਂ, ਬਣਾਇਆ ਤਾਂ ਨਹੀਂ ਸੀਗਾ, ਪਰ ਬਾਈ ਜੀ ਐਂ ਕਰੋ ਫਿਰ ਸਾਡੇ ਸਾਹਮਣੇ ਸਿੱਟੋ ਨਾ।
ਆ ਛੱਡ, ਆ ਕਿਹੜੀ ਗੱਲ ਆ ਛੱਡ ਦੇ ਭਾਈ ਇਹਨੂੰ, ਇਹਨੂੰ ਕੈਮਰਾ ਬੰਦ ਕਰ, ਕੈਮਰਾ ਨਹੀਂ ਦੇਖੋ, ਛੱਡ ਆ, ਛੱਡ ਦੇ ਭਾਈ, ਉਹ ਜਾ ਕੇ ਛੱਡਿਆ, ਉਹ ਛੱਡ, ਕਿਹੜੀ ਗੱਲ ਠੀਕ ਆ, ਤੁਹਾਡੇ ਕਹਿਣਾ ਮੰਨ, ਛੱਡ ਦੇ ਭਾਈ।
ਚਲੋ ਆਓ ਸਿੱਟੋ, ਚਲੋ ਸਿੱਟੋ, ਚਲੋ। ਨਹੀਂ ਚੱਕੋ, ਨਹੀਂ ਕੈਮਰੇ ਦੇਖੋ, ਫਿਰ ਲੋਕਾਂ ਨੇ ਮੰਨਣਾ ਨਹੀਂਗਾ। ਜੇ ਤੁਸੀਂ ਸਾਡੇ ਸਾਹਮਣੇ ਸਿੱਟੋਗੇ ਫਿਰ ਲੋਕ ਮੰਨਣਗੇ। ਸਿੱਟੋ, ਚਲੋ ਆ ਜਾਓ। ਇਹ ਦੇਖੋ ਤੁਸੀਂ ਛਪਾਰ ਮੇਲੇ ਤੇ ਜਿਹੜਾ ਗੰਦ ਆ ਦੇਖੋ, ਅਸੀਂ ਆਪਣੇ ਹੱਥੀਂ ਸਟਾਇਆ ਵਾ। ਆ ਚੱਲੇ ਸਿੱਟਣ। ਚਲੋ ਜੀ, ਕਿੱਥੇ ਸਿੱਟ ਕੇ ਆਉਣਾ ਤੁਸੀਂ? ਨਾਲ ਆ ਜਾਓ, ਨਾਲ ਚੱਲਦੇ ਆਪਾਂ ਇਹਨਾਂ ਦੇ। ਦੂਜੇ ਬੰਦੇ ਨੂੰ ਭੇਜ ਇੱਕ ਹੋਰ ਨੂੰ, ਉਹ ਚੁਕਾ ਕੇ ਦੂਜਾ।
ਉਹ ਗੱਲ ਹੈ ਜੀ, ਉਹ
ਆ ਦੇਖੋ, ਅਸੀਂ ਮੇਲੇ ਤੇ ਪਹੁੰਚ ਕੇ ਇਹ ਗੰਦ ਆ ਜਿਹੜਾ ਆਪ ਸਟਾਉਣ ਚੱਲੇ ਆ, ਜਿਹੜਾ ਤੁਸੀਂ ਖਾਣਾ ਸੀ। ਇਹ ਦੇਖੋ, ਇਹ ਹੁੰਦੀ ਆ ਗੱਲ। ਆਉਂਦੇ ਆ ਅਸੀਂ ਮੇਲਾ ਦੇਖ ਕੇ ਮੁੜ ਜਾਂਦੇ ਆ, ਕੀ ਅਸੀਂ ਇਹ ਨਹੀਂ ਦੇਖਣਾ ਸਾਡੀ ਜ਼ਰੂ- ਸਾਡੇ ਇਹ ਸਾਡੀ ਜ਼ਰੂਰਤ ਆ, ਸਾਡਾ ਫਰਜ਼ ਬਣਦਾ, ਇੱਕ ਮੀਡੀਆ ਦਾ ਫਰਜ਼ ਬਣਦਾ ਵੀ ਲੋਕਾਂ ਨੂੰ ਦਿਖਾਇਆ ਜਾਵੇ। ਇਹਨੂੰ ਅਸੀਂ ਬਾਹਰ ਸਟਾਉਣ ਆਏ ਆ। ਦੇਖੋ ਤੁਸੀਂ, ਇਹਨਾਂ ਨੂੰ ਕੁੱਤਿਆਂ ਨੇ ਵੀ ਨਹੀਂ ਖਾਣਾ। ਦੇਖੋ ਇੰਨਾ ਗੰਦ ਮਿੱਤਰੋ ਤੁਸੀਂ ਖਾਣਾ ਸੀ ਜੇ ਅਸੀਂ ਨਾ ਆਉਂਦੇ। ਇਹ ਗੰਦ ਤੁਸੀਂ ਖਾਣਾ ਸੀ। ਲਓ ਜੀ, ਚਲੋ ਜੀ, ਉਹਨਾਂ ਨੇ ਵੀ ਰੋਕਤਾ ਸਿੱਟਣ ਤੋਂ। ਹੁਣ ਦੇਖਦੇ ਹਾਂ, ਕਿਉਂਕਿ ਗੰਦ ਵਾਲਾ ਖਰਾਬ ਆ, ਇਹ ਕਿੱਥੇ ਸਿੱਟਣਗੇ ਇਹ। ਇਹ ਦੇਖੋ ਤੁਸੀਂ ਜਿਹੜਾ ਗੰਦ ਮੂਹਰੇ ਮੂਹਰੇ ਗੰਦ ਲੈ ਕੇ ਜਾ ਰਿਹਾ ਦੁਕਾਨ ਵਾਲਾ, ਅਸੀਂ ਉਹਦੇ ਮਗਰ ਜਾ ਰਹੇ ਹਾਂ। ਇਹੀ ਗੰਦ ਪੰਜਾਬੀਓ ਤੁਸੀਂ ਖਾਣਾ ਸੀ। ਬਚੋ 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 ਬਚੋ। ਚਮਕ ਧਮਕ ਦੇਖ ਕੇ, ਰੰਗ ਬਰੰਗੀਆਂ ਮਠਿਆਈਆਂ ਦੇਖ ਕੇ ਤੁਸੀਂ ਨਾ ਭਰਮਾਏ ਜਾਓ। ਇਹੀ ਮਠਿਆਈਆਂ ਤੁਹਾਡੇ ਬੱਚਿਆਂ ਦੀ ਮੌਤ ਦਾ ਕਾਰਨ ਬਣਨੀਆਂ ਨੇ। ਜਿਹੜੀਆਂ ਘਾਤਕ ਬਿਮਾਰੀਆਂ ਸਾਨੂੰ ਲੱਗ ਰਹੀਆਂ ਨੇ, ਉਹ ਬਿਮਾਰੀਆਂ ਇਹ ਗੰਦ ਖਾਣ ਕਰਕੇ ਲੱਗਦੀਆਂ ਨੇ। ਤੁਸੀਂ ਇਹ ਸੋਚੋ, ਜੇ ਅਸੀਂ ਨਾ ਆਉਂਦੇ ਤਾਂ ਫੇਰ ਇਹੀ ਲੋਕਾਂ ਨੇ ਤੁਹਾਨੂੰ ਗੰਦ ਖਿਲਾਉਣਾ ਸੀ ਜਿਹੜਾ ਅਸੀਂ ਤੁਹਾਨੂੰ ਦਿਖਾਇਆ ਵਾ।
ਹੁਣ ਇਹ ਤੇਰਾ ਨਾਮ ਕੀ ਆ?
छोटे लाल।
ਹੁਣ ऐसे कर, जो दूसरी पड़ी है ना तंगारी, उसको भी लेकर आ जल्दी, दो मिनट में आ। दूसरी को भी लेकर आ जो गला हुआ है, जाओ। ਦੇਖੋ, ਜਿਹੜਾ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਜਿਹੜੇ ਦੁਕਾਨਾਂ ਵਾਲੇ ਨੇ ਮਲੇਰਕੋਟਲੇ ਤੋਂ ਜ਼ਿਆਦਾਤਰ ਹੁੰਦੇ ਨੇ। ਯਾਰ, ਕਿਉਂ ਅਸੀਂ ਪੰਜਾਬੀ ਇਹ ਗੰਦ ਖਾਂਦੇ ਹਾਂ? ਕਿਉਂ ਅਸੀਂ ਨਹੀਂ ਸਮਝਦੇ? ਇਹ ਉਹ ਦੁਕਾਨਾਂ ਨੇ ਜਿਹੜੀਆਂ ਬੈਕ ਤੇ ਨੇ, ਜਿਹੜੀਆਂ ਅੱਗੇ ਦੁਕਾਨਾਂ ਲੱਗੀਆਂ ਹੋਈਆਂ ਨੇ ਦਸ ਦਸ ਵੀਹ ਵੀਹ ਦੁਕਾਨਾਂ, ਜਿਨ੍ਹਾਂ ਦਾ ਇਹ ਕਹਿੰਦੇ ਨੇ ਅਸੀਂ ਸਤਾਈ ਸਤਾਈ ਪੱਚੀ ਪੱਚੀ ਲੱਖ ਰੁਪਇਆ ਕਿਰਾਇਆ ਦੇਣਾ ਵਾ। ਉਹ ਕਿਰਾਇਆ ਕਿੱਥੋਂ ਕੱਢਣਾ? ਅਸ ਨੂੰ ਗਲੀਆਂ ਹੋਈਆਂ ਚੀਜ਼ਾਂ ਖਿਲਾ ਕੇ ਕੱਢਣਾ। ਜਿਹੜਾ ਇਹਨਾਂ ਨੇ ਕਿਰਾਇਆ ਸਤਾਈ ਲੱਖ ਰੁਪਈਆ, ਐਵੇਂ ਨਹੀਂ ਸਤਾਈ ਲੱਖ ਰੁਪਈਆ ਦਿੰਦੇ। ਇਹ ਪਤਾ ਨਹੀਂ ਕਿੰਨੇ ਦਿਨ ਕਿੰਨੇ ਦਿਨ ਪਹਿਲਾਂ ਹੀ ਕਹਿਣ ਲੱਗ ਜਾਂਦੇ ਹੋਣਗੇ ਸਬਜ਼ੀਆਂ ਵਾਲਿਆਂ ਨੂੰ ਵੀ ਸਾਨੂੰ ਗਲੀ ਸੜੀ ਸਬਜ਼ੀ ਦਿਖਾ ਦੇ ਦਿਓ। ਕਿਉਂ ਯਾਰ ਤੁਸੀਂ ਹਟਦੇ ਨਹੀਂ? ਘਰੇ ਬੱਚਿਆਂ ਨੂੰ ਵਧੀਆ ਵਧੀਆ ਪਕਵਾਨ ਖਿਲਾ ਬਣਾ ਕੇ ਖਿਲਾਓ, ਬੱਚਿਆਂ ਨੂੰ ਹੱਥ ਦੀਆਂ ਚੀਜ਼ਾਂ ਬਣਾ ਕੇ ਖਿਲਾਓ। ਸਾਡੀਆਂ ਮਾਤਾਵਾਂ ਜੇ ਸਾਡੀਆਂ ਇਹ ਕਵਰਿੰਗ ਸੁਣਦੀਆਂ ਨੇ, ਵੀਡੀਓ ਨੂੰ ਸੁਣਦੀਆਂ ਨੇ, ਤਾਂ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਤੁਸੀਂ ਸਿਰਫ ਇੱਥੇ ਮਿੱਟੀ ਕੱਢਣ ਆਓ, ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਆਓ। ਇਹ ਤੁਹਾਡੀ ਲੁੱਟ ਹੋ ਰਹੀ ਹੈ ਇੱਥੇ। ਕਿਉਂ ਨਹੀਂ ਤੁਸੀਂ ਇਸ ਲੁੱਟ ਨੂੰ ਬਚਾ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਭੇਜ ਸਕਦੇ? ਨਾਲੇ ਤੁਹਾਨੂੰ ਅਸੀਸਾਂ ਮਿਲਣਗੀਆਂ ਤੇ ਨਾਲੇ ਤੁਹਾਡੇ ਬੱਚਿਆਂ ਦਾ ਬਚਾਅ ਹੋਊਗਾ। ਇਸ ਤਰ੍ਹਾਂ ਕਰਕੇ ਅਜੇ ਮੇਲੇ ਦੇ ਵਿੱਚ ਚਾਰ ਦਿਨ ਪਏ ਨੇ, ਤਾਂ ਤੁਸੀਂ ਧਿਆਨ ਰੱਖਿਓ। ਠੀਕ ਹੈ। ਹੁਣ ਜਿਹੜਾ ਦੂਸਰਾ ਟੱਬ ਵੀ ਚੱਲਿਆ, ਦੂਸਰਾ ਟੱਬ ਵੀ ਸਿੱਟਣ ਵਾਸਤੇ ਚੱਲੇ ਨੇ, ਜਿਹੜਾ ਗਲਿਆ ਸੜਿਆ ਹੋਇਆ ਸੀ। ਇਹ ਦੇਖੋ, ਇਸ ਤਰ੍ਹਾਂ ਹੀ ਕਰਕੇ ਅਸੀਂ ਜਿਹੜਾ ਜਿੰਨਾ ਵੀ ਇੱਥੇ ਕੁਛ ਹੈਗਾ ਸਾਰਾ ਸੁਟਵਾ ਦੇਣਾ ਵਾ, ਤੇ ਤਾਂ ਕਿ ਕਿਸੇ ਦੇ ਇਹ ਮੂੰਹ ਦੇ ਵਿੱਚ ਨਾ ਪਵੇ।